ਇੱਕ ਤਰਫ ਧੁੰਦ ਦਾ ਕਹਿਰ ਹੈ, ਧੁੰਦ ਵੇਖੋ ਤੁਸੀਂ, ਟਰੱਕ ਆ ਰਹੇ ਆ, ਗੱਡੀਆਂ ਆ ਰਹੀਆਂ, ਕਾਰਾਂ ਆ ਰਹੀਆਂ, ਮੋਟਰਸਾਈਕਲ ਆ ਰਹੇ ਆ ਔਰ ਬਹੁਤ ਮੁਸ਼ਕਿਲ ਨਾਲ ਚੱਲਿਆ ਜਾ ਰਿਹਾ। ਧੁੰਦ ਬਹੁਤ ਜ਼ਿਆਦਾ ਹੈ ਔਰ ਪਹਿਲੇ ਤਾਂ ਲੋਕਾਂ ਨੂੰ ਬਚ ਕੇ ਚੱਲਣਾ ਪਏਗਾ। ਔਰ ਦੂਸਰੀ ਗੱਲ ਦੱਸ ਦਈਏ ਕਿ ਧੰਨਵਾਦ ਉਹਨਾਂ ਮੁਲਾਜ਼ਮਾਂ ਦਾ ਜਿਹੜੇ ਲਗਾਤਾਰ ਠੰਡ ਦੇ ਵਿੱਚ ਡਿਊਟੀ ਨਿਭਾ ਰਹੇ ਆ। ਠੰਡ ਜਿਹੜੀ ਆ ਇੰਨੀ ਕੁ ਜ਼ਿਆਦਾ ਵਾ ਕਿ ਜੇ ਤੁਸੀਂ ਫਰਿੱਜ ਨੂੰ ਇੱਕ ਨੰਬਰ ਤੇ ਛੱਡ ਦਿੰਦੇ ਹੋ ਤਾਂ ਰਾਤੋਂ ਰਾਤ ਬਰਫ਼ ਜਿਵੇਂ ਜੰਮ ਜਾਂਦੀ ਆ, ਉਵੇਂ ਠੰਡ ਦੇ ਵਿੱਚ ਜੇ ਤੁਸੀਂ ਚੱਲਦੇ ਫਿਰਦੇ ਹੋ ਤਾਂ ਕੋਈ ਪ੍ਰੋਬਲਮ ਨਹੀਂ, ਅਗਰ ਤੁਸੀਂ ਖੜ੍ਹ ਜਾਂਦੇ ਹੋ ਤਾਂ ਤੁਹਾਡੇ ਹੱਥ ਪੈਰ ਸੁੰਨ ਹੋ ਜਾਣਗੇ। ਔਰ ਧੰਨ ਹੈ ਮਜ਼ਦੂਰ ਭਾਈਚਾਰਾ ਜਿਹੜਾ ਦਿਹਾੜੀ ਲਗਾਉਣ ਜਾਂਦਾ, ਉਸ ਮਜ਼ਦੂਰ ਭਾਈਚਾਰੇ ਨੂੰ ਵੀ ਸਲਾਮ ਹੈ ਜੋ ਲਗਾਤਾਰ ਕਈ ਸਾਈਕਲਾਂ ਤੇ ਜਾ ਰਹੇ ਆ, ਕਈ ਮੋਟਰਸਾਈਕਲਾਂ ਤੇ ਜਾ ਰਹੇ ਆ ਔਰ ਬਹੁਤ ਜ਼ਿਆਦਾ ਡਿਊਟੀ ਮੁਸ਼ਕਿਲ ਆ। ਔਰ ਫੌਜ ਦੀ ਡਿਊਟੀ ਬਹੁਤ ਔਖੀ ਆ, BSF ਦੀ ਜਾਂ ਜਿਵੇਂ ਪੈਰਾ ਮਿਲਟਰੀ ਫੋਰਸਾਂ ਜਿਹੜੀਆਂ ਬਹੁਤ ਔਖੀਆਂ ਡਿਊਟੀਆਂ ਨੇ। ਔਰ ਮਜ਼ਦੂਰ ਭਾਈਚਾਰੇ ਦੀ ਗੱਲ ਕਰੀਏ ਤਾਂ ਬਹੁਤ ਮੁਸ਼ਕਿਲ ਨਾਲ ਕੰਮ ਹੁੰਦਾ, ਜਿਵੇਂ ਰਾਜ ਮਿਸਤਰੀਆਂ ਨਾਲ ਕੰਮ ਕਰਨ ਵਾਲੇ, ਜਿਵੇਂ ਲੋਹੇ ਦਾ ਕੰਮ ਕਰਨ ਵਾਲੇ, ਹਾਰਡ ਵਰਕ ਕਰਨ ਵਾਲੇ ਬਹੁਤ ਜ਼ਿਆਦਾ ਮੁਸ਼ਕਿਲਾਂ ਕੱਟਦੇ ਆ। ਉਵੇਂ ਤੁਹਾਨੂੰ ਦੱਸ ਦਈਏ ਕਿ ਸਰਦੀ ਬਹੁਤ ਜ਼ਿਆਦਾ ਹੈ ਔਰ ਕਿਤੇ ਨਾ ਕਿਤੇ ਜਾ ਕੇ ਜਦੋਂ ਇਹ ਡਿਊਟੀ ਜਾਂਦੇ ਆ ਤਾਂ ਲਗਾਤਾਰ 7-8 ਘੰਟੇ ਡਿਊਟੀ ਕਰਨੀ ਪੈਂਦੀ ਹੈ। ਹੁਣ ਤੁਹਾਨੂੰ ਤਸਵੀਰਾਂ ਅਸੀਂ ਲਗਾਤਾਰ ਉਸ ਨਾਕੇ ਦੀਆਂ ਵਿਖਾ ਰਹੇ ਹਾਂ, ਚਾਹੇ ਤੁਹਾਨੂੰ ਵੇਖਣ ਨੂੰ ਸੁਖਾਲਾ ਲੱਗ ਰਿਹਾ ਕਿ ਵਰਦੀ ਪਾਈ ਹੋਈ ਆ, ਮੋਟੇ ਕੱਪੜੇ ਪਾਏ ਹੋਏ ਆ, ਲੇਕਿਨ ਇੱਕ ਜਗ੍ਹਾ ਖੜ੍ਹੇ ਰਹਿਣਾ, ਇੱਕ ਜਗ੍ਹਾ ਖੜ੍ਹੇ ਹੋ ਕੇ ਪੂਰਾ ਦਿਨ ਬਤੀਤ ਕਰਨਾ ਔਰ ਕਾਗਜ਼ ਪੱਤਰ ਛਾਣਬੀਣ ਕਰਨੇ, ਡਿਊਟੀ ਤਾਂ ਡਿਊਟੀ ਆ, ਪੂਰੀ ਡਿਊਟੀ ਨਿਭਾਉਣੀ ਬੜੀ ਔਖੀ ਆ, ਬੜੀ ਮੁਸ਼ਕਿਲ ਨਾਲ ਨਿਭਦੀ ਆ। ਔਰ ਫਿਰ ਤੁਹਾਨੂੰ ਤਸਵੀਰਾਂ ਅਗਲੇ ਪੱਖ ਦੇ ਵਿੱਚ ਮਜ਼ਦੂਰ ਭਾਈਚਾਰੇ ਦੀਆਂ ਵੀ ਵਿਖਾਵਾਂਗੇ, ਅਗਲੇ ਪੱਖ ਵਿੱਚ ਤੁਹਾਨੂੰ ਕਿਸਾਨੀ ਦੀਆਂ ਵੀ ਵਿਖਾਵਾਂਗੇ ਕਿ ਕਿਸਾਨੀ ਕਿੰਨੀ ਸੁਖਾਲੀ ਆ ਔਰ ਕਿੰਨੀ ਔਖੀ ਆ, ਕਿਸਾਨ ਭਾਈਚਾਰਾ ਕਿਵੇਂ ਖੇਤਾਂ ਦੇ ਵਿੱਚ ਸਰਦ ਪਾਣੀ ਦੇ ਵਿੱਚ ਚੱਲਦਾ, ਉਹਦੇ ਬਾਰੇ ਵੀ ਤਸਵੀਰ ਵਿਖਾਵਾਂਗੇ। ਔਰ ਬਹੁਤ ਜ਼ਿਆਦਾ ਮੁਸ਼ਕਲਾਂ ਹੋਈਆਂ ਪਈਆਂ ਨੇ ਜਦੋਂ ਸਰਦੀ ਆ ਜਾਂਦੀ ਆ ਔਰ ਸਰਦੀ ਦੇ ਵਿੱਚ ਇੰਨੀ ਪਰੇਸ਼ਾਨੀ, ਜਿਵੇਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਸਰਦੀਆਂ ਵੇਖਦੇ ਹੋਏ, ਬੱਚੇ ਛੁੱਟੀਆਂ ਤੇ ਨੇ ਔਰ ਜੋ ਟੀਚਰ ਸਟਾਫ ਆ ਉਹ ਵੀ ਛੁੱਟੀਆਂ ਤੇ ਆ। ਔਰ ਇਹ ਮਹਿਕਮੇ ਜਿਹੜੇ ਆ ਇਹ ਲਗਾਤਾਰ ਡਿਊਟੀਆਂ ਕਰਦੇ ਆ, ਮਜ਼ਦੂਰ ਭਾਈਚਾਰਾ, ਕਿਸਾਨ ਭਾਈਚਾਰਾ, ਸਾਰਿਆਂ ਦਾ ਆਪਣਾ ਆਪਣਾ ਮਹਿਕਮਾ ਹੈ। ਔਰ ਤੁਸੀਂ ਇਹ ਕਿਵੇਂ ਤਸਵੀਰਾਂ ਵੇਖਦੇ ਹੋ, ਇਸ ਨੂੰ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।